Punjab ਦੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਅਤੇ ਖੇਡਾਂ ਦੇ ਵੱਲ ਪ੍ਰੇਰਿਤ ਕਰਨ ਦੇ ਵਾਸਤੇ ਜਿੱਥੇ ਅ, ਪੰਜਾਬ ਸਰਕਾਰ ਯਤਨਸ਼ੀਲ ਹੈ, ਉੱਥੇ ਹੀ ਸਮਾਜਿਕ ਸੰਸਥਾਵਾਂ ਦੇ ਵੱਲੋਂ ਵੀ ਵੱਡੇ ਪੱਧਰ ਦੇ ਉੱਤੇ ਮੇਲੇ ਕਰਵਾਏ ਜਾ ਰਹੇ ਨੇ, ਕਬੱਡੀ ਦੇ ਮਹਾਕੁੰਭ ਕਰਵਾਏ ਜਾ ਰਹੇ ਨੇ ਤੇ ਅਤੇ ਇਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਮੋਹਾਲੀ ਦੇ ਪਿੰਡ ਬੈਰਮਪੁਰ ਵਿਖੇ ਅ, ਕਬੱਡੀ ਕੱਪ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਜ਼ਿਲ੍ਹਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਤਾਂ ਇਸ ਮੌਕੇ ਦੇ ਉੱਤੇ ਉਹਨਾਂ ਨੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਇਸ ਮੌਕੇ ਤੇ ਬੋਲਦੇ ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਲਗਾਤਾਰ ਵੱਖ-ਵੱਖ ਮੁਹਿੰਮਾਂ ਦੇ ਤਹਿਤ ਕਾਰਵਾਈਆਂ ਕਰ ਰਹੀ ਹੈ ਤੇ ਅ, ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਅਤੇ ਖੇਡਾਂ ਦੇ ਵੱਲ ਪ੍ਰੇਰਿਤ ਕਰਨ ਦੇ ਵਾਸਤੇ ਵੀ ਅ, ਵੱਖ-ਵੱਖ ਤਰ੍ਹਾਂ ਦੇ ਯਤਨ ਜਿਹੜੇ ਨੇ ਕੀਤੇ ਜਾ ਰਹੇ ਨੇ। ਤਾਂ ਇਸੇ ਤਹਿਤ ਅ, ਜ਼ਿਲ੍ਹਾ ਮੋਹਾਲੀ ਦੇ ਵਿੱਚ ਵੀ ਅੱਜ ਕਬੱਡੀ ਕੱਪ ਹੋਇਆ ਤੇ ਅ, ਪਹਿਲਾਂ ਵੀ ਅਜਿਹੇ ਕਬੱਡੀ ਕੱਪ ਜਿਹੜੇ ਨੇ ਜ਼ਿਲ੍ਹਾ ਮੋਹਾਲੀ ਦੇ ਅੰਦਰ ਹੋ ਚੁੱਕੇ ਨੇ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਕੁਲਵੰਤ ਸਿੰਘ ਵਿਧਾਇਕ ਮੋਹਾਲੀ ਅ, ਲਗਾਤਾਰ ਪਹੁੰਚ ਕੇ ਸਹਿਯੋਗ ਕਰਦੇ ਨਜ਼ਰ ਆਏ ਨੇ, ਹੱਲਾਸ਼ੇਰੀ ਕਰਦੇ ਨਜ਼ਰ ਆਏ ਨੇ। ਤੇ ਅੱਜ ਵੀ ਪਿੰਡ ਅ, ਬੈਰਮਪੁਰ ਦੇ ਵਿੱਚ ਜਿੱਥੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ, ਉੱਥੇ ਹੀ ਅ, ਨਾਮਵਰ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਇਸ ਮੌਕੇ ਦੇ ਉੱਤੇ ਅ, ਵਿਧਾਇਕ ਕੁਲਵੰਤ ਸਿੰਘ ਦਾ ਵਿਸ਼ੇਸ਼ ਸਨਮਾਨ ਹੋਇਆ ਅਤੇ ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਅ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਵਾਸਤੇ ਅਤੇ ਪੰਜਾਬੀ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਪ੍ਰੇਰਿਤ ਕਰਨ ਦੇ ਵਾਸਤੇ ਲਗਾਤਾਰ ਯਤਨ ਕਰਦੇ ਰਵਾਂਗੇ।
ਇੱਕ ਪਾਸੇ ਸੂਬੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਦੂਜੇ ਪਾਸੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਦੇ ਲਈ ਪੰਜਾਬ ਸਰਕਾਰ ਵੱਖ-ਵੱਖ ਉਪਰਾਲੇ ਕਰ ਰਹੀ ਹੈ। ਤੇ ਇਸ ਸਮੇਂ ਅਸੀਂ ਮੋਹਾਲੀ ਵਿੱਚ ਮੌਜੂਦ ਹਾਂ, ਜਿੱਥੇ ਸਾਡੇ ਨਾਲ ਐਮਐਲਏ ਕੁਲਵੰਤ ਸਿੰਘ ਜੀ ਮੌਜੂਦ ਨੇ। ਕੁਲਵੰਤ ਸਿੰਘ ਜੀ, ਬਹੁਤ ਸਵਾਗਤ ਹੈ ਜੀ ਅਨਮਿਊਟ ਤੇ।
ਅੱਜ ਮੈਂ ਇੱਥੇ ਆਇਆ ਪਿੰਡ ਬਹਿਰਮਪੁਰ, ਸਪੋਰਟਸ ਕਲੱਬ ਆ ਜਿਹੜਾ ਸ਼ੇਰੇ ਪੰਜਾਬ, ਉਹ ਟੂਰਨਾਮੈਂਟ ਕਰਵਾ ਰਹੇ ਨੇ। ਸਭ ਤੋਂ ਪਹਿਲਾਂ ਮੈਂ ਉਹਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸ਼ਾਬਾਸ਼ ਵੀ ਦਿੰਦਾ, ਕਿਉਂਕਿ ਇੱਦਾਂ ਦੇ ਕੰਮ ਕਰਾਉਣੇ ਬੜੇ ਮੁਸ਼ਕਿਲ ਹੁੰਦੇ ਨੇ। ਔਰ ਸਾਡੇ ਸਾਡੇ ਇਲਾਕੇ ਦੀ ਬੜੀ ਖੂਬਸੂਰਤੀ ਆ ਬਈ ਪਿੰਡ ਪਿੰਡ ਦੇ ਵਿੱਚ ਇੱਕ ਇੱਕ ਨਹੀਂ, ਦੋ ਦੋ, ਤਿੰਨ ਤਿੰਨ ਟੂਰਨਾਮੈਂਟ ਹੁੰਦੇ ਨੇ। ਔਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਬਈ ਆਪਾਂ ਮਾੜੇ ਕੰਮਾਂ ਨੂੰ ਛੱਡ ਕੇ ਇੱਦਾਂ ਦੇ ਕੰਮਾਂ ਵੱਲ ਜੁੜੀਏ, ਖੇਡਾਂ ਵੱਲ ਜੁੜੀਏ, ਪੜ੍ਹਾਈ ਵੱਲ ਜੁੜੀਏ ਅਤੇ ਦੇਸ਼ ਦੀ ਸੇਵਾ ਵੱਲ ਜੁੜੀਏ। ਅਤੇ ਮੈਨੂੰ ਇਹ ਲੱਗਦਾ ਵੀ ਆਉਣ ਵਾਲਾ ਟਾਈਮ ਆ ਜਿਹੜਾ ਪੰਜਾਬ ਲਈ ਬਹੁਤ ਵਧੀਆ ਅਤੇ ਖੂਬਸੂਰਤ ਟਾਈਮ ਆ। ਔਰ ਜਿਹੜਾ ਪੰਜਾਬ ਦਾ ਨੌਜਵਾਨ ਆ ਜਿਹੜਾ ਇੱਕ ਟਾਈਮ ਦੇ ਉੱਤੇ ਕਿਤੇ ਭਟਕ ਗਿਆ ਸੀ, ਹੁਣ ਹੌਲੀ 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 ਕਰਕੇ ਲਾਈਨ ਤੇ ਚੜ੍ਹ ਰਿਹਾ ਤੇ ਤੁਸੀਂ ਦੇਖੋਗੇ ਆਉਣ ਵਾਲੇ ਦੋ ਚਾਰ ਸਾਲ ਦੇ ਵਿੱਚ ਜਿਹੜਾ ਪੰਜਾਬ ਆ ਉਹ ਹੱਸੂਗਾ, ਖੇਡੂਗਾ। ਵੈਸੇ ਤਾਂ ਹੁਣੇ ਤੁਸੀਂ ਦੇਖ ਰਹੇ ਹੋ ਵੀ ਪਿੰਡ ਪਿੰਡ ਦੇ ਵਿੱਚ ਮੇਲੇ ਹੋ ਰਹੇ ਨੇ, ਸ਼ਹਿਰਾਂ ਦੇ ਵਿੱਚ ਵੀ ਮੇਲੇ ਹੋ ਰਹੇ ਨੇ ਖੇਡ ਦੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਆਉਣ ਵਾਲਾ ਟਾਈਮ ਆ ਪੰਜਾਬ ਦੇ ਵਿੱਚ ਬਹੁਤ ਹੀ ਖੂਬਸੂਰਤ ਟਾਈਮ ਹੈ।
ਕੁਲਵੰਤ ਸਿੰਘ ਜੀ, ਇਹ ਜੋ ਨੌਜਵਾਨ ਹੈ, ਬੱਚੇ ਹੈ, ਇਹ ਪੰਜਾਬ ਦਾ ਹੀ ਨਹੀਂ ਦੇਸ਼ ਦਾ ਵੀ ਭਵਿੱਖ ਨੇ, ਤਾਂ ਇਹਨਾਂ ਲਈ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦਾ ਅੱਗੇ ਲਈ ਕੀ ਰੋਡ ਮੈਪ ਰਹੇਗਾ?
ਦੇਖੋ, ਗੱਲ ਇਹ ਆ ਵੀ ਜਿਹੜੇ ਨੌਜਵਾਨ ਹੁੰਦੇ ਨੇ ਨਾ ਜੀ, ਉਹ ਦੇਸ਼ ਦਾ ਭਵਿੱਖ ਹੁੰਦੇ ਨੇ, ਤੁਹਾਡੀ ਬਿਲਕੁਲ ਗੱਲ ਠੀਕ ਆ। ਪਰ ਜੇ ਨੌਜਵਾਨ ਗਲਤ ਰਸਤੇ 'ਤੇ ਪੈ ਜਾਵੇ, ਉਹ ਤੋਂ ਵੱਡਾ ਦੇਸ਼ ਦਾ ਨੁਕਸਾਨ ਕੋਈ ਨਹੀਂ। ਜੇ ਨੌਜਵਾਨ ਸਹੀ ਰਸਤੇ 'ਤੇ ਪੈ ਜਾਵੇ ਤਾਂ ਇਹਦਾ ਮਤਲਬ ਦੇਸ਼ ਅਤੇ ਸੂਬੇ ਨੇ ਤਰੱਕੀ ਕਰਨੀ ਓ ਕਰਨੀ ਆ। ਸੋ ਇਸ ਕਰਕੇ ਜਿਹੜਾ ਸਾਡਾ ਨੌਜਵਾਨ ਆ ਪੰਜਾਬ ਦਾ, ਇਸ ਵਕਤ ਫੁੱਲ ਫਾਰਮ ਦੇ ਵਿੱਚ ਆ ਔਰ ਸਹੀ ਰਾਹ 'ਤੇ ਚੱਲ ਰਿਹਾ, ਅਤੇ ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਪੰਜਾਬ ਆ ਜਿਹੜਾ ਉਹ ਤਰੱਕੀਆਂ ਦੀਆਂ ਜਿਹੜਾ ਬਰੂਹਾਂ ਨੂੰ ਛੂਹੂਗਾ।
ਆਖਰੀ ਸਵਾਲ ਕਿ ਇਸ ਤਰ੍ਹਾਂ ਦੇ ਮੇਲਿਆਂ ਨੂੰ ਰੰਗਲੇ ਪੰਜਾਬ ਲਈ ਇੱਕ ਹੋਰ ਕਦਮ ਦੇਖਿਆ ਜਾਵੇ, ਵਜੋਂ ਦੇਖਿਆ ਜਾਵੇ?
ਦੇਖੋ, ਇੱਦਾਂ ਦੇ ਮੇਲੇ ਨੇ ਜਿਹੜੇ ਉਹੀ ਰੰਗਲਾ ਪੰਜਾਬ ਬਣਾਉਣਗੇ। ਨੰਬਰ ਇੱਕ ਮੇਲੇ, ਨੰਬਰ ਦੋ ਪੜ੍ਹਾਈ, ਨੰਬਰ ਤਿੰਨ ਸਿਹਤ। ਜੇ ਇਹ ਤਿੰਨੇ ਚੀਜ਼ਾਂ ਹੋਣਗੀਆਂ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਕੋਈ ਜਿਹੜਾ ਸਮਾਜ ਆ ਉਹ ਤਰੱਕੀ ਨਹੀਂ ਕਰੂਗਾ। ਸੋ ਇਸ ਕਰਕੇ ਪੰਜਾਬ ਸਰਕਾਰ ਆ ਜਿਹੜੀ ਸਿਹਤ ਵੱਲ ਧਿਆਨ ਦੇ ਰਹੀ ਆ, ਪੜ੍ਹਾਈ ਵੱਲ ਧਿਆਨ ਦੇ ਰਹੀ ਆ ਅਤੇ ਖੇਡਾਂ ਵੱਲ ਧਿਆਨ ਦੇ ਰਹੀ ਆ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਆ ਜਿਹੜਾ ਉਹ ਕਿਸੇ ਦੇ ਪਿੱਛੇ ਰਹੂਗਾ, ਸਗੋਂ ਅਗਲੀ ਕਤਾਰ ਵਿੱਚ ਆਊ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਅਗਲੀ ਕਤਾਰ ਵਿੱਚ ਜਾ ਕੇ ਖੜ੍ਹਾ ਹੋਊਗਾ।
ਬਹੁਤ ਸ਼ੁਕਰੀਆ ਕੁਲਵੰਤ ਜੀ ਇੱਕ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਤਾਂ ਇਸ ਸਮੇਂ ਪਿੰਡ ਬੈਰਮਪੁਰ ਵਿੱਚ ਸਾਡੀ ਮੌਜੂਦਗੀ ਹੈ, ਜਿੱਥੇ ਕਬੱਡੀ ਕੱਪ ਕਰਵਾਇਆ ਗਿਆ ਤੇ ਇੱਥੇ ਵੱਖੋ ਵੱਖ ਜਿਹੜੇ ਜ਼ਿਲ੍ਹੇ ਹੈ ਉਥੋਂ ਨੌਜਵਾਨ ਪਹੁੰਚੇ ਹੋਏ ਨੇ ਤੇ ਕਬੱਡੀ ਕੱਪ ਵਿੱਚ ਹਿੱਸਾ ਲੈ ਰਹੇ ਨੇ।